ਪਿਆਰੇ ਬੱਚਿਓ, ਆਓ ਕਹਾਣੀ ਪੜ੍ਹਦੇ ਹਾਂ, ਚਮਕੂ ਚੂਹਾ ਅਤੇ ਬਿੱਲੀ ਮਾਸੀ। ਬਿੱਲੀ ਮਾਸੀ ਨੇ ਚਮਕੂ ਚੂਹੇ ਨੂੰ ਦੇਖਿਆ। ਦੇਖਦੇ ਹੀ ਕਹਿੰਦੀ, ਮੈਨੂੰ ਭੁੱਖ ਲੱਗੀ ਹੈ। ਚਮਕੂ ਚੂਹੇ ਨੇ ਕਿਹਾ, ਆਓ ਮੇਰੇ ਨਾਲ। ਦੋਵੇਂ ਦੁੱਧ ਵਾਲੇ ਕੋਲ ਪਹੁੰਚੇ। ਚਮਕੂ ਬਿੱਲੀ ਨੂੰ ਕਹਿੰਦਾ, ਜਿੰਨਾ ਚਾਹੇ ਦੁੱਧ ਪੀ ਲਓ। ਦੁੱਧ ਵਾਲੇ ਨੇ ਪੁੱਛਿਆ, ਮੇਰੇ ਪੈਸੇ ਕੌਣ ਦੇਵੇਗਾ? ਚਮਕੂ ਨੇ ਜੇਬ ਵਿੱਚੋਂ ਪੈਸੇ ਕੱਢੇ। ਬਿੱਲੀ ਮਾਸੀ ਨੂੰ ਸ਼ਰਮ ਆ ਗਈ। ਉਹ ਚਮਕੂ ਨੂੰ ਕਹਿੰਦੀ, ਛੱਡੋ, ਅੱਜ ਕੁਝ ਹੋਰ ਖਾ ਲਵਾਂਗੀ। ਇਸ ਤਰ੍ਹਾਂ ਦੀਆਂ ਵੀਡੀਓਜ਼ ਦੇਖਣ ਲਈ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।